ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਆਪਾਂ ਚੌਰ ਸਹਿ ਬਾਰੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਚੌਰ ਸਹਿ ਕੌਣ ਕਰ ਸਕਦਾ ਹੈ ਜਾਂ ਕੌਣ ਨਹੀਂ ਕਰ ਸਕਦਾ ਜੇ ਉਹ ਨਹੀਂ ਕਰ ਸਕਦਾ ਉਸ ਦਾ ਕਾਰਨ ਕੀ ਹੈ ਤੇ ਜੇ ਕਰਨਾ ਹੈ ਤੇ ਕਿਵੇਂ ਕਰਨਾ ਹੈ ਇਹ ਤੁਸੀਂ ਲਿਖਿਆ ਵੇਖ ਰਹੇ ਹੋ ਚੋਰ ਸਾਹਿਬ ਕੌਣ ਨਹੀਂ ਕਰ ਸਕਦਾ ਪਹਿਲੀ ਆਪਾਂ ਸੰਗਤ ਜੀ ਇਸ ਤੇ ਵਿਚਾਰ ਕਰਨੀ ਹੈ ਕਿ ਚੋਰ ਸਾਹਿਬ ਕੌਣ ਨਹੀਂ ਕਰ ਸਕਦਾ ਫਿਰ ਆਪਾਂ ਇਹ ਵਿਚਾਰ ਕਰਾਂਗੇ ਕਿ ਕੌਣ ਕਰ ਸਕਦਾ ਹੈ ਜਾਂ ਕਿਵੇਂ ਕਰਨਾ ਹੈ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇ ਮਹਾਰਾਜ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਚੌਰ ਆਪ ਕੀਤਾ। ਇਹ ਸਾਖੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਦੋਂ ਪੁੱਠੀ ਸਾਹਿਬ ਲੈ ਕੇ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਨਾਲ ਸਨ। ਉਹਨਾਂ ਤੇ ਸੀਸ ਤੇ ਪੁੱਠੀ ਸਾਹਿਬ ਸੀ ਤੇ ਗੁਰੂ ਸਾਹਿਬ ਜੀ ਆਪ ਚੌਰ ਸਭ ਕਰ ਰਹੇ ਸਨ। ਚੌਰ ਸਾਹਿਬ ਦੀ ਮਹਾਨਤਾ ਬੜੀ ਇਹ ਨਹੀਂ ਹੈ ਕਿ ਚੌਰ ਸਾਹਿਬ ਮੱਖੀਆਂ ਡਾਉਣ ਵਾਸਤੇ ਹੁੰਦਾ ਹੈ ਨਹੀਂ ਸੰਗਤ ਜੀ ਚੌਰ ਸਾਹਿਬ ਪਾਤਸ਼ਾਹੀ ਦਾ ਚਿੰਨ ਹੈ ਪਾਤਸ਼ਾਹੀ ਦਾ ਜਾਂ ਤਾਂ ਇਹ ਬਾਦਸ਼ਾਹ ਦੇ ਸਿਰਾਂ ਤੇ ਚਲੋਂਦਾ ਸੀ ਕਿ ਜਦੋਂ ਬਾਦਸ਼ਾਹ ਆਪ ਕਈ ਤੁਸੀਂ ਵੀਡੀਓ ਵੇਖਿਓ ਹੋਣਗੀਆਂ ਬਾਦਸ਼ਾਹ ਦੇ ਆਲੇ-ਦੁਆਲੇ ਸੇਵਾਦਾਰ ਉਹਨਾਂ ਦੀ ਪੱਖੀਆਂ ਚੱਲਦੇ ਹੁੰਦੇ ਸੀ ਤੇ ਇੱਕ ਜਣਾ ਉਹ ਚੌਰ ਕਰਦਾ ਹੁੰਦਾ ਸੀ ਪਰ ਉਹ ਜਿਹੜੇ ਬਾਦਸ਼ਾਹ ਸੀ ਸੰਗਤ ਜੀ ਉਹ ਮਿੱਟੀ ਵਿੱਚ ਰੁਲ ਗਏ ਸਾਰੇ ਪਰ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਪਾਤਸ਼ਾਹਾਂ ਦਾ ਪਾਤਸ਼ਾਹ ਦਿੱਤਾ ਹੈ ਬਾਦਸ਼ਾਹਾਂ ਦਾ ਬਾਦਸ਼ਾਹ ਦਿੱਤਾ ਹੈ ਇਹ ਕਦੀ ਖਤਮ ਹੋਣ ਵਾਲਾ ਨਹੀਂ ਹੈ ਉਸ ਤੇ ਚੌਰ ਚਲ ਹੁੰਦਾ ਹੈ ਤੇ ਇਹ ਪਾਤਸ਼ਾਹ ਦਾ ਚਿੰਨ ਹੈ ਚੌਰ ਸਾਹਿਬ ਉੱਤੇ ਛਤਰ ਚੰਦਵਾ ਸਾਹਿਬ ਤਖਤ ਜਦੋਂ ਆਮ ਆਪਾਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ ਸੰਗਤ ਜੀ ਕਿ ਕੋਈ ਪ੍ਰੇਮੀ ਜਨ ਜਦ ਮੱਥਾ ਟੇਕਣ ਆਉਂਦਾ ਹੈ ਜਿਆਦਾ ਤਾਂ ਸ਼ਹਿਰਾਂ ਦੇ ਵਿੱਚ ਗੱਲ ਹੈ ਪਿੰਡਾਂ ਦੇ ਵਿੱਚ ਵੀ ਬਹੁਤ ਘੱਟ ਮਿਲ ਮਿਲਦੀ ਹੈ ਕਿ ਜਦੋਂ ਚੌਰ ਸਾਹਿਬ ਕਰ ਉਹ ਗ੍ਰੰਥ ਮਤਲਬ ਜਿਹੜਾ ਸੇਵਾਦਾਰ ਆਉਂਦਾ ਕੋਈ ਪ੍ਰੇਮੀ ਜਨ ਮੱਥਾ ਟੇਕਣ ਵਾਸਤੇ ਸੰਗਤ ਰੂਪ ਵਿੱਚ Delhi ਆਉਣ ਵਾਲੀ ਸੰਗਤ ਜਿਹੜੀ ਹੈ ਉਹ ਜਦੋਂ ਮੱਥਾ ਟੇਕ ਕੇ ਪ੍ਰਕਰਮਾ ਕਰਦੇ ਤੇ ਆਣ ਕੇ ਚੌਰ ਸਾਹਿਬ ਚੱਕ ਲੈਂਦੇ ਆ ਯੱਕ ਕੇ ਤੇ ਚੌਰਸ ਦੋ ਵਾਰੀ ਆਇਆ ਕੀਤਾ ਤੇ ਕਰਕੇ ਫਰਾਕ ਕੇ ਫਿਰ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਘਰੋਂ ਚਲੇ ਗਿਆ ਆਮ ਵੇਖਿਆ ਸ਼ਹਿਰਾਂ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਚੱਲ ਪਿਆ ਹੁਣ ਇਸ ਤਰ੍ਹਾਂ ਟੇ ਸੰਗਤ ਜੀ ਜੀ ਪਹਿਲੀ ਗੱਲ ਐ ਕਿ ਚੌਰ ਸਹਿਬ ਕਿਹੜਾ ਨਹੀਂ ਕਰ ਸਕਦਾ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਉਂਦਾ ਮੱਥਾ ਟੇਕਣ ਗੱਲ ਦੇ ਵਿੱਚ ਪਰਣਾ ਨਹੀਂ ਐ ਇਸ਼ਾਨਾਨ ਨਹੀਂ ਕੀਤਾ ਗੱਲ ਵਿੱਚ ਪਰਣਾ ਵੀ ਨਹੀਂ ਹੈ ਤੇ ਆਣ ਕੇ ਚੌਰ ਸੇ ਫੜ ਲੈਂਦੇ ਚੌਰ ਸੇ ਕਰਦੇ ਨੇ ਉਹ ਬਿਲਕੁਲ ਗਲਤ ਹੈ ਪਹਿਲੀ ਗੱਲ ਮਰਿਆਦਾ ਦੀ ਇਹ ਹੈ ਕਿ ਚੌਰ ਸੇ ਕਿਹਨੇ ਕਰਨਾ ਹੈ ਚੌਰ ਸੇ ਕਰਨਾ ਜਿਹਨੇ ਅੰਮ੍ਰਿਤ ਛਕਿਆ ਹੈ ਰਹਿਤ ਵਿੱਚ ਪਰਪੱਕ ਹੋਵੇ ਹੁਣ ਕਈ ਕਹਿਣਗੇ ਕਿ ਅੰਮ੍ਰਿਤ ਛਕਿਆ ਛਕਣ ਵਾਲੇ ਕਿਹੜੇ ਆਪ ਸਹੀ ਹੁੰਦੇ ਨੇ ਉਨ੍ਹਾਂ ਦੇ ਵਿੱਚ ਹੀ ਬੜੇ ਬਲਾਵੇਂ ਹੁੰਦੇ ਮੈਂ ਇਹ ਗੱਲ ਕਹਿ ਰਿਹਾ ਜਿਹੜੇ ਮਰਿਆਦਾ ਦੇ ਵਿੱਚ ਪਰਪੱਕ ਹੁੰਦੇ ਨੇ ਚੋਰ ਸਾਹਿਬ ਉਹ ਕਰ ਸਕਦੇ ਨੇ ਗੁਰੂ ਸਾਹਿਬ ਦੇ ਉੱਪਰ ਜੇ ਮਲ ਲੋ ਬਾਈ ਚਾਂਦ ਚੋਰ ਸਾਹਿਬ ਕਰਨ ਵਾਲਾ ਅੰਮ੍ਰਿਤਧਾਰੀ ਨਹੀਂ ਹੈ ਇਹਦੇ ਜੂਸ ਦੂਸਰੇ ਨੇ ਕਈ ਵਾਰ ਅਰਦਾਸ ਵਿੱਚ ਕਰਨਾ ਪੈ ਜਾਵੇ ਤੇ ਉਸ ਨੇ ਪਹਿਲਾਂ ਹੱਥ ਧੋਣੇ ਨੇ ਹੱਥ ਤੋਲਣ ਤੋਂ ਪਹਿਲਾਂ ਸੰਗਤ ਜੀ ਉਸ ਦੀ ਗੱਲ ਵਿੱਚ ਪਰਣਾ ਹੋਣਾ ਜ਼ਰੂਰੀ ਹੈ। ਇਹ ਹਣਾ ਹੋਵੇ ਕਿ ਇੱਕ ਹੱਥ ਚੌਰ ਸਹਿਬ ਫੜਿਆ ਕਰੀ ਜਾ ਰਹੇ ਆ ਤੇ ਦੂਜੇ ਹੱਥ ਦੇ ਨਾਲ ਆਪਣੇ ਹੱਥਾਂ ਮੂੰਹ ਤੇ ਖਾਰਸ ਹੋ ਰਹੀ ਏ ਤੇ ਉਸੇ ਹੱਥਾਂ ਦੇ ਨਾਲ ਆਪਾਂ ਖਾਰਸ ਕਰ ਰਹੇ ਆ ਲੱਤਾਂ ਬਾਹਵਾਂ ਕਿਤੇ ਵੀ ਤੇ ਉਹ ਹੀ ਉਸੇ ਹੱਥ ਦੇ ਨਾਲ ਆਪਾਂ ਚੌਰ ਸਹਿਬ ਪਰ ਕੇ ਗੁਰੂ ਸਾਹਿਬ ਤੇ ਕਰ ਰਹੇ ਆ ਬਿਲਕੁਲ ਗਲਤ ਹੈ। ਜਿੰਨੇ ਵੀ ਗੁਰੂ ਜਿੰਨੇ ਕਰਨਾ ਨੂੰ ਪਤਾ ਕਿ ਮੈਂ ਜਾ ਕੇ ਚੌਰ ਸਹਿਬ 5 ਮਿੰਟ 10 ਮਿੰਟ ਲਾਉਣੇ ਨੇ ਉਹ ਪਰਣਾ ਲੈ ਕੇ ਆਵੇ। ਹਜੂਰੀਆ ਲੈ ਕੇ ਆਵੇ ਸੁੱਚੀ ਹੱਥਾਂ ਦੇ ਨਾਲ ਗੁਰੂ ਸਾਹਿਬ ਤੇ ਚੌਰ ਸਾਹਿਬ ਕਰਨਾ ਚੌਰ ਸਾਹਿਬ ਕਿਵੇਂ ਕਰਨਾ ਹੈ ਕਈ ਤਾਂ ਚੌਰ ਸਾਹਿਬ ਨੂੰ ਸੰਗਤ ਜੀ ਬਹੁਤ ਤੇਜ਼ ਕਰਦੇ ਨੇ ਕਦੇ ਵੀ ਤੇਜ਼ ਨਹੀਂ ਕਰਨਾ ਚੌਰ ਸਾਹਿਬ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪਾਂ ਜਿਵੇਂ ਕਿਸੇ ਨੂੰ ਜਲਪਣ ਸਿਖਾਉਣਾ ਹੋਵੇ ਮੰਨ ਲਓ ਆਪਾਂ ਕਿਸੇ ਨੂੰ ਜਲਪਣ ਸਿਖਾਉਣਾ ਹੈ ਤੇ ਆਪਾਂ ਸਿੱਧਾ ਗਲਾਸ ਨਹੀਂ ਫੜਾ ਦਿੰਦੇ ਹੁੰਦੇ ਨਾ ਆਪ ਦੂਜਾ ਹੱਥ ਵੀ ਨਾਲ ਲਾਉਣੇ ਕਿ ਇਸ ਤਰ੍ਹਾਂ ਸਤਿਕਾਰ ਦੇ ਨਾਲ ਕੀ ਆਪਣੇ ਤੋਂ ਵੱਡਾ ਸਤਕਾਰ ਕਰਨਾ ਇਸੇ ਤਰ੍ਹਾਂ ਚੌਰਸ ਜਦੋਂ ਕਰਨਾ ਹੈ ਦੋ ਹੱਥਾਂ ਦੇ ਨਾਲ ਦੂਜਾ ਹੱਥ ਨਾਲ ਲੱਗਣਾ ਜ਼ਰੂਰੀ ਹੈ ਤੇ ਇਹ ਚੌਰਸ ਕਈ ਕਰਦੇ ਨੇ ਨੀਵਾ ਕਿ ਉਹ ਗ੍ਰੰਥੀ ਸਿੰਘ ਜਿੱਥੇ ਬੈਠਾ ਹੁੰਦਾ ਹੈ ਜਾਂ ਗ੍ਰੰਥੀ ਸਿੰਘ ਨਾ ਬੈਠਾ ਹੋਵੇ ਤੇ ਉਹ ਰਮਾਲੇ ਸਾਹਿਬ ਤੇ ਚੌਰਸ ਵੱਜੀ ਜਾ ਰਹੀ ਹੈ ਬਿਲਕੁਲ ਗਲਤ ਹੈ ਆਪਾਂ ਇਹ ਵੇਖਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 10 ਗੁਰੂਆਂ ਦੀ ਜੋਤ ਹੈ ਤੇ ਭਗਤ ਮਹਾਪੁਰਸ਼ ਵਿੱਚ ਬਰਾਜਮਾਨ ਸਾਰੇ ਸਾਰੇ ਕਹਿੰਦੇ ਸੁਭਾਏ ਬਣ ਬੈਠੇ ਹੋਏ ਨੇ। ਹਾਜ਼ਰ-ਨਾਜ਼ਰ ਬੈਠੇ ਨੇ। ਤੇ ਜੇ ਮੰਨ ਲਓ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬੈਠੇ ਨੇ ਸਿੰਘਾਸਣ ਤੇ ਤੇ ਆਪਾਂ ਚੌਰਸ ਥੱਲੇ ਕਰੀ ਜਾਵਾਂਗੇ ਉਹਨਾਂ ਦੀ ਦਸਤਾਰ ਤੇ ਦਮਾਲੇ ਤੇ ਵੱਜੀ ਜਾਵੇ। ਚੌਰਸ ਹਮੇਸ਼ਾ ਉੱਪਰ ਕਰਨਾ ਹੈ। ਕਿ ਆਪਾਂ ਇਹ ਵੇਖ ਲੈਣਾ ਕਿ ਗੁਰੂ ਸਾਹਿਬ ਦੇ ਉੱਪਰ ਥੋੜਾ ਜਿਹਾ ਉੱਚਾ ਕਰਕੇ ਕਿ ਰਮਾਲੇ ਸਾਹਿਬ ਤੇ ਜਾਂ ਗ੍ਰੰਥੀ ਸਿੰਘ ਬੈਠਾ ਉਹਨਾਂ ਦੇ ਉੱਪਰ ਹੋਣਾ ਚਾਹੀਦਾ। ਕਿ ਜਿਹੜੇ ਚੌਰ ਸਾਹਿਬ ਦੇ ਅੱਗੇ ਵਾਲ ਨੇ ਉਹ ਗਰੰਤੀ ਸਿੰਘ ਦੇ ਜਰਮਾਲਿਆਂ ਤੇ ਨਾ ਵਜਣਾ ਕਿ ਇਹ ਵੇਖਣਾ ਕਿ ਗੁਰੂ ਸਾਹਿਬ ਹਾਜ਼ਰ ਨਾਜ਼ਰ ਬੈਠੇ ਨੇ ਬਰਾਜਮਾਨ ਨੇ ਉਹ ਸਾਹਨਾ ਤੁਸੀਂ ਚੌਰ ਸਾਹਿਬ ਕਰਨਾ ਹੈ ਉੱਪਰ ਰੱਖ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕਾਲ ਦੇ ਨਾਲ ਨਹੀਂ ਕਰਨਾ ਕਿ ਕਾਲੀ ਨਹੀਂ ਕਰਨਾ ਜਮਾ ਪ੍ਰੇਮ ਦੇ ਨਾਲ ਚੌਰ ਸਾਹਿਬ ਜਦੋਂ ਬੇਅਮਰਤੀ ਇਹਨੇ ਕਰਨਾ ਜਿਹਨੇ ਅੰਮ੍ਰਿਤ ਨਹੀਂ ਛਕਿਆ ਸ਼ਹਿਰਾਂ ਵਿੱਚ ਆਮ ਕਰਦੇ ਨੇ ਹਜੂਰੀਆ ਜ਼ਰੂਰ ਹੱਥ ਸੁੱਚੇ ਹੋਣੇ ਚਾਹੀਦੇ ਨੇ ਇਸ਼ਨਾਨ ਜ਼ਰੂਰੀ ਹੋਣਾ ਚਾਹੀਦਾ ਹੈ ਇਸ਼ਨਾਨ ਕਰਕੇ ਹਜੂਰੀਆ ਲੈ ਕੇ ਚੌਰਸੇਵ ਉਹ ਕਰ ਸਕਦਾ ਹੈ ਪਹਿਲੀ ਗੱਲ ਅੰਮ੍ਰਿਤ ਧਾਰੀ ਕਰੇ ਅੰਮ੍ਰਿਤ ਧਾਰੀ ਬਾਈ ਚਾਂਸ ਨਹੀਂ ਮਿਲਦਾ ਉੱਥੇ ਨਹੀਂ ਹੈਗਾ ਅੱਜਕੱਲ ਬਹੁਤ ਕਟ ਨੇ ਨਹੀਂ ਹੈਗਾ ਤੇ ਸੰਗਤ ਜੀ ਦੂਜਾ ਬੇਅੰਮ੍ਰਿਤਿਆ ਚੌਰਸੇਵ ਕਰ ਸਕਦਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਕਰ ਸਕਦਾ ਹੈ ਚੌਰ ਸੇਬ ਕੌਣ ਨਹੀਂ ਕਰ ਸਕਦਾ ਸੰਗਤ ਜੀ ਮਨਮੁਖ ਜਿਹੜਾ ਨਹੀਂ ਕਰ ਸਕਦਾ ਜਿਹੜਾ ਰਹਿਤ ਤੋਂ ਬਾਹਰ ਹੈ ਜਿਹੜਾ ਮर्यादा ਦੇ ਵਿੱਚ ਨਹੀਂ ਰਹਿ ਰਿਹਾ ਜਿਹੜਾ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਲੈ ਸਕਦਾ ਮर्याਦਾ ਤੋਂ ਬਾਹਰ ਹੈ ਜੋ ਮर्याਦਾ ਨਹੀਂ ਰੱਖਦਾ ਉਹ ਸੰਗਤ ਜੀ ਚੌਰ ਸੇਬ ਨਹੀਂ ਕਰ ਸਕਦਾ ਤੇ ਜਿਹੜਾ ਬੜੀ ਸੁਚਮ ਦੇ ਨਾਲ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉਹ ਚੌਰਸੇਵ ਕਰ ਸਕਦਾ ਹੈ ਭਾਵੇਂ ਉਹ ਅਮਰ ਛਕਿਆ ਤੇ ਭਾਵੇਂ ਨਹੀਂ ਛਕਿਆ ਮर्यादा ਵਿੱਚ ਰਹਿ ਕੇ ਕਰੇ ਸੋ ਆਪ ਜੀ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਚੌਰਸੇਵ ਕਿਵੇਂ ਕਰਨਾ ਹੈ ਕੌਣ ਕਰ ਸਕਦਾ ਹੈ ਜਾਂ ਕੌਣ ਨਹੀਂ ਕਰ ਸਕਦਾ ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਇਸੇ ਪ੍ਰਥਾਏ ਹੋਰ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗੇ ਭੁੱਲਾਂ ਦੀ ਮਾਫੀ ਕਿਉਂਕਿ ਅਸੀਂ ਇੱਕੋ ਵੀਡੀਓ ਸਾਰੇ ਦੱਸ ਦਈਏ ਫਿਰ ਸੰਗਤ ਜੀ ਵੀਡੀਓ ਲੰਮੀ ਬਹੁਤ ਬਣ ਜਾਵੇਗੀ ਸੋ ਭੁੱਲਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ